ਲੈ ਵੀ ਮਿੱਤਰੋ, ਖੜਿਆਂਗੇ ਮਲੇਰਕੋਟਲੇ। ਆ ਪਤੀਲੇ ਜਿਹੇ ਦੇ ਵਿੱਚ ਪਤਾ ਨਹੀਂ ਕੀ ਹੈਗਾ। ਕਿਉਂ ਬਈ ਵਿਰਕਾ,
ਬਾਈ ਇਹਦੇ ਚ ਐਟਮ ਬਾਹਲੀ ਘੈਂਟ ਆ।
ਕੀ ਹੋਊ ਇਹਦੇ ਵਿੱਚ ਯਾਰ? ਅੱਛਾ, ਲੈ ਵੀ ਪਹਿਲਾਂ ਤਾਂ ਪਤੀਲਾ ਦੇਖੋ ਬਈ, ਹਨਾ।
ਹਾਂ ਦੇ ਪਤੀਲਾ ਨਾ ਦੇਖੋ, ਪਹਿਲਾਂ ਬਾਈ ਦੀ ਸਫਾਈ ਦੇਖੋ।
ਹਾਂ, ਠੀਕ ਆ।
ਪਤੀਲਾ ਦੇਖ ਬਾਈ ਕਿਵੇਂ ਚਮਕਾ ਰੱਖਿਆ।
ਹਾਂ, ਦੇਖੀ ਹੈ ਕਿੱਡਾ ਕਾ, ਦੇਖੀ ਮਾੜਾ ਜਿਹਾ ਤੂੰ ਐਂ ਦੇ ਪਤੀਲਾ, ਪਿੱਤਲ ਦਾ ਪਤੀਲਾ।
ਇਹ ਜਿਵੇਂ, ਹਾਂ, ਇਹ ਜਿਵੇਂ ਪਿੱਤਲ ਦੇ ਵਿੱਚ ਪਹਿਲਾਂ ਪੁਰਾਣੀਆਂ ਆਪਣੀਆਂ ਬੁੜੀਆਂ ਮਾਂਜਦੀਆਂ ਸੀ ਨਾ ਬੇਬੇ ਹੋਰੀ, ਠੀਕ ਹੈ, ਉਵੇਂ ਚਮਕਾ ਰੱਖਿਆ।
ਹਾਂ, ਚਮਕਾ ਰੱਖਿਆ ਨਾ।
ਹਾਂ, ਤੇ ਇਹਦੇ ਵਿੱਚ ਜਿਹੜਾ ਕੁਝ ਅਸਲਾ ਉਹ ਤੁਹਾਨੂੰ ਹੁਣ ਦਿਖਾਉਣੇ ਆ।
ਬਾਕੀ ਅਸਲਾ ਖੜ ਜਾ, ਪਹਿਲਾਂ ਵੀ ਆਸੇ ਪਾਸੇ ਸਫਾਈ ਦੇਖ।
ਹਾਂ
ਦੋ ਪੀਪੇ ਨੇ, ਇੱਕ ਪਤੀਲਾ ਗਾ, ਨਾਲ ਆ ਵੀ ਪਿਆ ਨਾ ਇੱਕ ਖਾਸਾ ਗੁਸਾ ਗਾ।
ਹਾਂ,
ਤੇ ਆਪਾਂ ਦਿਖਾ ਇਹਦਾ ਚਕਾ ਦੇ ਪਹਿਲਾਂ ਬਈ।
ਇਹਦਾ ਕੁੰਡ ਚਕਾ ਦਈਏ। ਚੱਕ,
ਲੈ ਵੀ ਇਹਦੇ ਵਿੱਚ ਨੇ ਛੋਲੇ, ਆਲੂ ਛੋਲੇ।
ਕੁਲਚੇ ਛੋਲਿਆਂ ਵਾਲਾ ਹੁੰਦਾ ਇਹ।
ਹਾਂ, ਇਹ ਕੁਲਚੇ ਛੋਲੇ ਨੇ ਇਹਦੇ ਵਿੱਚ।
ਹਾਂ, ਤੇ ਐਂਡ ਤੇ ਖੋਲਾਂਗੇ ਇਹਨੂੰ ਆਪਾਂ।
ਖੜ ਜਾ, ਇਹਨੂੰ ਐਂਡ ਤੇ ਖੋਲਾਂਗੇ ਆਪਾਂ। ਉਹ ਪਹਿਲਾਂ ਉਹ ਪੀਪੇ ਚੱਕ, ਦਿਖਾਈ ਬਈ ਪੀਪੇ 'ਚ ਕੀ ਆ।
ਪੀਪਿਆਂ 'ਚ ਹੁਣ ਪੀਪਿਆਂ 'ਚ ਦਾ ਸੱਪ ਤਾਂ ਨੀ ਨਿਕਲਦਾ। ਇਹ ਤਾਂ ਡੱਬ ਰੋਟੀਆਂ, ਇਹਦੇ 'ਚ ਮੈਨੂੰ ਲੱਗਦਾ ਡੱਬ ਰੋਟੀਆਂ ਹੋਣਗੀਆਂ।
ਲੈ ਵੀ ਇਹਦੇ ਵਿੱਚ ਕੀ ਆ?
ਇਹ 'ਚ ਨਹੀਂ, ਖਾਲੀ ਨਹੀਂ, ਨੈਪਕਿਨ।
ਇਹ ਖਾਲੀ, ਇਹਦੇ ਵਿੱਚ ਇਹ ਨੈਪਕਿਨ, ਦੇਸੀ ਨੈਪਕਿਨ।
ਹਾਂ, ਦੇਸੀ ਨੈਪਕਿਨ।
ਹੁਣ ਆਹ ਵੱਜ ਗਿਆ ਬਾਈ, ਕੀ ਹੋ ਹਾਂ ਹੂੰ
ਹਾਂ, ਇਹਨੂੰ ਆਪਾਂ ਖੋਲਣਾ ਨਹੀਂ। ਇਹਦੇ 'ਚ ਮੰਨ ਕੇ ਚੱਲਾ ਖਾਣ ਪੀਣ ਦਾ ਵੱਡੀ ਆਈਟਮ ਹੋ ਸਕਦੀ ਆ।
ਵੱਡੇ
ਹੈਂ, ਹਾਂ, ਇਹ ਆ ਜਾ ਵੀ ਹੁਣ ਤੈਨੂੰ ਦਿਖਾਈਏ ਪਤੀਲੇ 'ਚ।
ਪਤੀਲਾ ਦਿਖਾਉਣਾ ਉਹਨੂੰ, ਪਤੀਲੇ 'ਚ ਕੀ ਆਈਟਮ ਨਿਕਲੂਗੀ। ਹਾਂ, ਲੈ ਮਾਂ ਪਤਾ ਨਹੀਂ ਕੀ ਇਹਦੇ ਵਿੱਚ ਤਾਂ ਯਾਰ, ਇਹਦਾ ਮਸਾਲੇ ਨੇ ਇਹਦੇ ਤਾਂ।
ਦੇ ਮਸਾਲੇ ਹੁਣ ਫਿਰ ਖਾਲੀ ਰੱਖਿਆ ਹੋਇਆ ਬਾਈ ਨੇ, ਉਹ ਹੁਣ ਪਹਿਲਾਂ ਵਾਲਾ।
ਅੱਛਾ, ਇਹ ਕੱਲਾ ਦਿਖਾਉਣ ਨੂੰ ਰੱਖਿਆ ਹੋਇਆ ਬਸ,
ਹਾਂ, ਦਿਖਾਵਾ, ਦਿਖਾਵਾ, ਤਾਂ ਹੀ ਤੈਨੂੰ ਕਹੀ ਨੂੰ ਬਾਅਦ ਚ ਦਿਖਾਵਾਂਗੇ, ਚ ਵੱਡਾ ਅਸਲਾ।
ਇਹਦਾ ਕੱਲਾ ਦਿਖਾਉਣ ਨੂੰ।
ਹਾਂ,
ਲੈ ਵੀ ਸਾਨੂੰ ਤਾਂ ਐਂ ਵੀ ਪਤਾ ਨਹੀਂ ਕੀ ਹੋਊਗਾ।
ਤੇ ਬਾਈ ਦੇ ਕੁਆਲਿਟੀ ਵੀ ਇੱਕ ਨੰਬਰ ਰੱਖੀ ਹੋਈ ਬਾਈ ਨੇ ਖਾਣ ਪੀਣ ਦੀ।
ਹਾਂ, ਸਹੀ ਗੱਲ ਆ ਬਈ, ਹਨਾ।
ਹਾਂ,
ਦੇਖ ਸਕਦੇ ਹੋਗੇ ਕਿੰਨੇ ਰੁਪਏ ਬਣ ਜਾਂਦੇ ਨੇ ਬਈ ਰੋਜ਼ ਦੇ? ਪੁੱਛੀ ਮਾੜਾ ਜਿਹਾ ਨੂੰ ਮਾਈਕ ਲਾ ਕੇ ਉਹਦੇ ਯਾਰ, ਕਿੰਨੇ ਰੁਪਏ ਬਣ ਜਾਂਦੇ ਨੇ ਉਸਤਾਦ?
300-400 ਰੁਪਿਆ ਖਰਚਾ ਕੱਢ ਕੇ ਬਚਦਾ ਬਾਬਾ ਤੈਨੂੰ।
300-400 ਰੋਜ਼ ਦਾ।
ਠੀਕ ਆ, ਮਿਹਨਤ ਕਰਦਾ, ਕੋਈ ਐਂ ਤਾਂ ਨਹੀਂ ਹੈਗਾ ਕੋਈ ਨਾ ਕੋਈ ਮੰਨ ਕੇ ਕੋਈ ਚੋਰੀ ਠੱਗੀ ਕਰਦਾ, ਆਪਦੇ ਹੱਕ ਦੀ ਕਮਾਈ ਲੈ ਰਿਹਾ।
ਸਹੀ ਗੱਲ ਹੈ।
ਹਾਂ,
ਕਿੱਥੋਂ ਆ ਬਈ ਵੈਸੇ? ਹੈ ਕਿੱਥੋਂ ਆ, ਪਿੱਛੋਂ ਕਿੱਥੋਂ ਆਗਾ?
ਕਿਹੜੀ?
ਯੂਪੀ ਤੋਂ ਆ। ਲੈ ਵੀ ਯੂਪੀ ਤੋਂ ਆ ਬਾਈ, ਦੇਖ ਸਕਦੇ ਹੋ ਨਾ, ਸਫਾਈ ਵਧੀਆ ਰੱਖੀ ਹੋਈ ਆ ਯਾਰ, ਇਹੋ ਜਿਹੀ ਗੱਲ ਨਹੀਂ ਹੈਗੀ ਨਾ।
ਯੂਪੀ ਤੋਂ। ਹਾਂ,
ਦੇਖੋ ਬਾਈ, ਬਾਈ ਕਹਿੰਦਾ ਵੀ 300-400 ਰੁਪਏ ਰੋਜ਼ ਦਾ ਬਣ ਜਾਂਦਾ ਨਾ।
ਠੀਕ ਹੈ ਫਿਰ, ਵਧੀਆ ਯਾਰ, ਮਿਹਨਤ ਕਰਦਾ, ਨਾਲੇ ਫਰੈਸ਼ ਚੀਜ਼ ਬਣਾ ਕੇ ਸਾਹਮਣੇ ਖਵਾਉਂਦਾ। ਇਹ ਤਾਂ ਨਹੀਂ ਹੈਗਾ ਕਿ ਜਿਵੇਂ
ਤੂੰ ਹੁਣ ਰੇਹੜੀ ਨਾ ਲਾ ਲਈ ਯਾਰ।
ਨਹੀਂ ਨਹੀਂ, ਐਂ ਤਾਂ ਨਹੀਂ ਕੰਮ ਰੇਹੜੀ ਲਾਉਂਦੇ।
ਰੇਹੜੀ ਤਾਂ ਨੀ ਲਾਉਂਦਾ ਹੈਗਾ ਬਾਈ?
ਨਹੀਂ ਨਹੀਂ, ਰੇਹੜੀ ਨਹੀਂ ਲਾਉਂਦਾ ਮੈਂ।
ਵੈਸੇ ਲਾ ਲੈ, ਕੋਈ ਮਾੜੀ ਗੱਲ ਵੀ ਨਹੀਂ।
ਨਹੀਂ ਨਹੀਂ, ਆਪਾਂ ਰੇਹੜੀ ਨਹੀਂ ਲਾਉਣੀ।
ਚਲੋ ਮੈਂ ਵੀ ਦੇਖ ਸਕਦੇ ਹੋ ਕਿ ਸਾਨੂੰ ਬਈ ਅਸੀਂ ਆਏ ਸੀਗੇ, ਆ ਪਤੀਲਾ ਦੇਖ ਕੇ ਵੀ ਪਤਾ ਨਹੀਂ ਇਹਦੇ ਵਿੱਚ ਕੀ ਹੋਊਗਾ, ਜਦੋਂ ਦੇਖਿਆ ਇਹਦੇ ਵਿੱਚ ਕੁਝ ਵੀ ਨਹੀਂ।
ਹਾਂ ਹਾਂ, ਨਹੀਂ ਕੁਛ ਤਾਂ ਕਿਉਂ ਨਹੀਂ ਹੈ, ਤਾਂ ਬਹੁਤ ਕੁਝ।
ਹੂੰ
ਜਿਹੜਾ ਕੁਛ ਪਤੀਲੇ ਦੇ ਵਿੱਚ ਹੈ, ਐਟਮ ਇਹਦੇ ਤੋਂ ਤਿਆਰ ਹੁੰਦੀ ਆ, ਸਮਝ ਗਏ?
ਹੂੰ ਹਾਂ, ਇਹ ਤਾਂ ਗੱਲ ਹੈਗੀ ਹੈ।
ਆਹ ਜਿਹੜਾ ਮਸਾਲੇ ਪਏ, ਜੇ ਮਸਾਲੇ ਨਾ ਹੋਣ ਤਾਂ ਕਿਵੇਂ ਬਾਈ ਬਣਾ ਲੂਗਾ ਐਟਮ?
ਹਾਂ, ਉਹ ਤਾਂ ਗੱਲ ਹੈਗੀ ਹੈ।
ਖਾਣ ਵਾਲੀ ਚੀਜ਼ ਕਿੱਦਾਂ ਤਿਆਰ ਕਰੂ?
ਲੈ ਵੀ ਮਿੱਤਰੋ।
ਬਾਕੀ ਬਾਈ ਕਮੈਂਟਾਂ 'ਚ ਜ਼ਰੂਰ ਦੱਸੋ ਕਿ ਜਿਹੜੇ ਮੇਰੇ ਸੱਜਣ ਮਿੱਤਰ ਨੇ ਇਹ ਵੱਡੇ ਪਤੀਲੇ ਵਾਲੇ ਛੋਲੇ ਪੂੜੀਆਂ ਖਾਧੇ ਹੋਣ।
ਛੋਲੇ ਕੁਲਚੇ।
ਛੋਲੇ ਕੁਲਚੇ।
ਕੁਲਚੇ ਛੋਲੇ।
ਹਾਂ, ਕੁਲਚੇ ਛੋਲੇ ਲਾ ਲਓ ਜਾਂ ਛੋਲੇ ਕੁਲਚੇ ਲਾ ਲਓ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਰੁਪਏ ਦਾ ਮਿਲਦਾ। ਤੇ ਇੱਥੇ ਬਾਈ ਕਿੰਨੇ ਦਾ ਦੇ ਰਹੇ ਆ ਇੱਕ ਪਲੇਟ? 20 ਰੁਪਏ ਦਾ।
20 ਰੁਪਏ ਦਾ।
20 ਰੁਪਏ ਦਾ ਇੱਥੇ ਬਾਈ ਦੇ ਰਿਹਾ ਮਲੇਰਕੋਟਲਾ ਦੇ ਵਿੱਚ। ਤੇ ਤੁਸੀਂ ਦੱਸਣਾ ਕਿ ਤੁਹਾਡੇ ਪਿੰਡ ਦੇ ਵਿੱਚ ਕੁਲਚੇ ਛੋਲੇ ਕਿੰਨੇ ਦੇ ਪਰ ਪੀਸ ਦੇ ਰਿਹਾ।
ਠੀਕ ਹੈ।
ਕਮੈਂਟਾਂ 'ਚ ਆ ਜਾਓ ਕਰਾ, ਦੱਸੋ ਜਲਦੀ।
ਧੰਨਵਾਦ।